ਹੈਲੋ, ਹਾਂਜੀ, ਲਓ ਜੀ, ਅੱਜ ਆਪਾਂ ਆਏ ਹਾਂ ਸਕੂਨ ਵਾਲੀ ਜਗ੍ਹਾ ਤੇ, ਇੱਥੇ ਸਕੂਨ। ਆਹ ਦੇਖੋ, ਪੁਰਾਣੇ ਦਰਖਤ ਵੀ ਖੜੇ ਆ, ਸਭ ਤੋਂ ਪੁਰਾਣੇ ਜਿਹੜੇ। ਤੇ ਬਾਈ ਜੀ, ਇੱਥੇ ਸਿਰਫ ਪੰਛੀਆਂ ਦੀ ਆਵਾਜ਼ ਸੁਣੂਗੀ, ਪੰਛੀ, ਹੋਰ ਕਿਸੇ ਦੀ ਨਹੀਂ, ਕੋਈ ਹਾਰਨ ਦੀ ਨਹੀਂ, ਰੌਲਾ ਨਹੀਂ, ਰੱਪਾ ਨਹੀਂ, ਇੰਨੀ ਸ਼ਾਂਤੀ ਆ। ਉਹ ਭੋਰਾ ਸਾਹਿਬ ਬਾਬੇ ਦਾ, ਇਹ ਆਪਣੇ ਸਾਡੇ ਬਾਬੇ ਜਗ੍ਹਾ ਜੀ। ਤੇ ਇੱਥੇ ਆਇਆ ਸੀ ਮੈਂ ਤੇ ਬਿਲਕੁਲ ਸ਼ਾਂਤੀ ਦਿਸੂਗੀ ਬਾਈ ਇੱਥੇ, ਪੰਛੀਆਂ ਦੀ ਆਵਾਜ਼, ਹੋਰ ਕੋਈ ਰੌਲਾ ਰੱਪਾ ਨਹੀਂ, ਇੰਨਾ ਸਕੂਨ ਮਿਲਦਾ ਇੱਥੇ। ਦੇਖੋ, ਦਰਖਤ ਹੀ ਦਰਖਤ, ਹਰਿਆਲੀ ਹਰਿਆਲੀ, ਛਾਂ ਹੀ ਛਾਂ ਇੱਥੇ। ਦੇਖੋ, ਉੱਧਰ ਵੀ ਜਗ੍ਹਾ ਬਣੀ ਆ ਤੇ ਇੱਧਰ ਪਿੱਪਲ ਆ ਬਹੁਤ ਪੁਰਾਣਾ, ਨਾਲ ਛਪੜੀ ਆ। ਬਾਬਾ ਜੀ ਨੂੰ ਪਿੱਪਲ ਵਾਲਾ ਬਾਬਾ ਕਹਿੰਦੇ ਆ, ਪਿੱਪਲ ਦੇ ਨਾਂ ਕਰਕੇ, ਪਿੱਪਲ ਬਹੁਤ ਪੁਰਾਣਾ ਕਰਕੇ, ਤਾਂ ਕਰਕੇ। ਆਹ ਦੇਖੋ ਪਿੱਪਲ ਆ, ਇਸ ਕਰਕੇ ਇਹਨੂੰ ਕਹਿੰਦੇ ਬਾਬਾ ਪਿੱਪਲ ਵਾਲਾ। ਤੇ ਆਹ ਛਪੜੀ ਆ ਵੀ, ਬਹੁਤ ਪੁਰਾਣੀ ਛਪੜੀ ਆ। ਤੇ ਬਾਕੀ ਆਪਾਂ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਜਿੱਥੇ ਆਪਾਂ ਮੱਥਾ ਟੇਕਦੇ ਮੰਨਦੇ ਹਾਂ, ਬਸ ਇਹ ਜਗ੍ਹਾ ਵਾ, ਹੋਰ ਨਹੀਂ ਮਾੜਾ ਆਪਾਂ ਕਿਸੇ ਨੂੰ ਕਹਿੰਦੇ ਨਹੀਂ। ਬੜਾ ਸਕੂਨ ਆ ਜੀ ਇੱਥੇ, ਪੰਛੀਆਂ ਦੀ ਚੈਂ ਚੈਂ, ਕੋਈ ਸ਼ੋਰ ਸ਼ਰਾਬਾ ਨਹੀਂ ਹੋਰ। ਦੇਖੋ ਬਈ, ਆਹ ਖੜੇ ਪੁਰਾਣੇ ਦਰਖਤ, ਕਰੀਰ ਹੋ ਗਿਆ, ਵਾਣ ਹੋ ਗਿਆ। ਇੱਕ ਆਹ ਦੇਖੋ ਖੜਾ ਵਾਣ ਦਾ ਦਰਖਤ, ਇੱਕ ਜਗ੍ਹਾ ਬਾਬੇ ਦੀ, ਆਹ ਖੜਾ ਵਾਣ, ਦੇਖੋ ਬਈ ਕਿੰਨਾ ਸੋਹਣਾ। ਠੀਕ ਹੈ ਜੀ, ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਜਗ੍ਹਾ ਤੇ ਇੰਨੇ ਦਰਖਤ, ਹਰਿਆਲੀ ਹੈ। ਧੰਨਵਾਦ।